ਇਹ ਸਾਡੇ ਇੱਕ ਮਿੰਟ ਦੀ ਜੀ ਸਾਡੀ ਮੇਰੀ ਬੇਨਤੀ ਬੈਠਣਾ ਦੇ ਸਤਿ ਸ੍ਰੀ ਅਕਾਲ ਸਰਕਾਰ ਵਰਦਾਵਾਹ ਸਰਕਾਰ ਵਰਦਾਵਾਹ ਸਰਕਾਰ ਵਰਦਾਵਾਹ ਸਰਕਾਰ ਵਰਦਾਵਾਹ ਸਰਕਾਰ ਵਰਦਾਵਾਹ ਇੱਕ ਮਿੰਟ ਦੀ ਜੀ ਸ਼ਾਬਾਸ਼ ਵਰਦਾਵਾਹ ਵਰਦਾਵਾਹ ਕਾਹਦੇ ਲਾ ਦੋ ਕਾਹਦੇ ਲਾ ਕੋਈ ਨਹੀਂ ਆਪਣਾ ਨਾ ਨੀ ਅਡਾਪਟਰ ਦੀ ਸਾਈਡ ਤੇ ਹੋ ਜੀ ਅਸੀਂ ਮੋਟੇ ਸਾਰੇ ਫੋਟੋ ਤੇ ਬੈਠ ਜਾਓ ਫੋਟੋ ਇੱਕ ਤੋਂ ਮੇਰੋ ਸਰਕਾਰੀ ਫੋਟੋ ਪਲੈਕ ਦੀ ਚਾਲਾਂ ਦੇ ਫੋਟੋ ਘਰ ਨੂੰ ਕਿਤੇ ਜਾਓ ਥੋੜਾ 사이ਡ ਤੇ ਚਾਲਾਂ ਦਾ ਮੁਰਦਾਬਾਦ ਵੰਤ ਸਰਕਾਰ ਮੁਰਦਾਬਾਦ ਵੰਤ ਸਰਕਾਰ ਮੁਰਦਾਬਾਦ ਚਲੋ ਚਲੋ mau ke sini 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 ਬੈਣਾ ਜਾਂਦੇ ਪੰਜਾਬ ਦੀ ਸਰਕਾਰ ਹੋਰ ਵੀ ਭਾਈ ਜੀ ਜੇ ਤੁਸੀਂ ਲਾ ਲੈਂਦੇ ਹੋ ਇੱਥੇ ਸਾਈਟ ਤੇ ਜੱਪੀ ਸਾਹਿਬ ਅਜੀ ਕੋਟੇ ਮਦਦ ਕੀ ਦੱਸਾਂਗੇ ਜੇ ਟੱਕਾ ਕਰੋਗੇ ਫਿਰ ਤੁਹਾਨੂੰ ਗੇਟ ਤੋਂ ਵੀ ਕੋਈ ਰੋਕ ਸਕਦਾ ਨਹੀਂ ਨਹੀਂ ਅਸੀਂ ਦੱਸ ਗਏ ਅਸੀਂ ਅੱਜ ਤੁਹਾਨੂੰ ਸਰਕਲ ਕਹਿਦੇ ਆ ਜੇ ਕੋਟ ਵਾਲੀ ਨਹੀਂ ਚੱਲਣਗੇ ਨਹੀਂ ਆਪਾਂ ਅੱਜ ਫੁੱਟਾ ਬੁੱਕਣਾ ਤੇ ਜਾਣਾ ਅਸੀਂ ਬੈਣਾ ਹੀ ਨਹੀਂ ਤਰਨਾ ਲਾਉਣਾ ਹੀ ਕਿੰਨਾ ਚਿਰ ਸਾਡੇ ਤੋਂ ਜ਼ੋਰ ਲਾ ਕਿੰਨਾ ਚੱਲ ਗਿਆ ਲੱਗਦਾ ਕੋਈ ਆ ਬਣਾਉ ਕੇ ਆਇਆ ਇੱਕ ਮਹੀਨਾ ਬਣਾਉ ਸ਼ਰਤੀ ਛੱਡੀ ਆ ਪਾਪਾ ਜੀ ਕਿੰਦਾ ਯਾਰ ਦੋ ਮਿੰਟ ਆਏ ਬੈਠੇ ਹੁਣ ਮੈਂ ਦੋ ਮਿੰਟ ਲਾਗੇ ਮੀਤਾ ਚੇਤ ਹੋ ਜਾਣਾ ਇਹ ਮੋਟਰ ਖਿੱਚ ਲਿਆ ਦੇ ਸਰਕਾਰ ਇੰਨੇ ਨਾਰਾ ਦਿੱਤੀ ਸਾਹਿਬ ਮੁਰਦਾਬਾਤ ਮੁਰਦਾਬਾਤ ਵਰਤਮਾਨ ਸਰਕਾਰ ਮੁਰਦਾਬਾਤ ਬਾੜ ਸਰਕਾਰ ਮੁਰਦਾਬਾਤ ਵਰਤਮਾਨ ਸਰਕਾਰ ਜ਼ਿੰਦਾਬਾਦ ਸਰਕਾਰ ਜ਼ਿੰਦਾਬਾਦ ਬਾੜ ਸਰਕਾਰ ਜ਼ਿੰਦਾਬਾਦ ਸਰਕਾਰ ਮੁਰਦਾਬਾਤ ਬਾੜ ਸਰਕਾਰ ਮੁਰਦਾਬਾਤ ਬਾੜ ਸਰਕਾਰ ਮੁਰਦਾਬਾਤ ਸਰਕਾਰ ਦਾ ਰੋਜ਼ ਪ੍ਰਦਰਸ਼ਨ ਹੈ ਤੁਹਾਨੂੰ ਜਿਸ ਤਰ੍ਹਾਂ ਵਕ ਵਕ ਬੁਲਾ ਰਹੇ ਨੇ ਦੱਸਿਆ ਸਾਡੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜ਼ਾ ਵੜੈਂਗੀ ਦੇ ਦਿਸ਼ਾ ਨਿਰਦੇਸ਼ੇ ਮੁਤਾਬਕ ਜਿਹੜਾ ਕੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਨੇ ਸਾਡੇ ਲੀਡਰ ਰਾਹੁਲ ਗਾਂਧੀ ਦੇ ਬਾਰੇ ਖਲਾਫ ਬੋਲਿਆ ਵੀ ਇੱਕ ਲੀਡਰ ਨਹੀਂ ਮਾਣੂ ਨੇ ਪੁੱਛਣਾ ਚਾਹਣਾ ਵੀ ਲੀਡਰ ਕੈਸੇ ਹੁੰਦੇ ਨੇ ਜਿਹੜਾ ਪੰਜਵਾਰੀ ਮੈਂਬਰ ਆਫ ਪਾਰਲੀਮੈਂਟ ਬਣ ਗਿਆ ਸਾਡਾ ਲੀਡਰ ਰਾਹੁਲ ਗਾਂਧੀ ਅੱਜ ਵਿਰੋਧੀ ਧਿਰ ਦਾ ਨੇਤਾ ਹੈ ਉਹ ਪ੍ਰਧਾਨ ਮੰਤਰੀ ਵੀ ਬਣ ਸਕਦਾ ਸੀ ਰਾਹੁਲ ਗਾਂਧੀ ਸਾਡਾ ਪਰ ਉਹਦੀ ਮਾਂ ਨੇ ਬੜੀ ਸੂਝਵਾਨ ਦੇ ਨਾਲ ਡਾਕਟਰ ਬਲਬੋਧ ਸਿੰਘ ਨੂੰ ਪ੍ਰਧਾਨ ਬਣਾਇਆ ਇਸ ਤਰ੍ਹਾਂ ਦੇ ਵੀ ਹੈ ਕੋਈ ਸਾਡੇ ਲੀਡਰ ਜਿਹੜੇ ਅਹੁਦਿਆਂ ਨੂੰ ਠੋਕਰ ਮਾਰ ਕੇ ਲੋਕਾਂ ਦੀ ਸੇਵਾ ਕਰਨਾ ਚਾਹੁੰਦਾ ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਤਾਈਂ ਔਰ ਪੰਜਾਬ ਦੇ ਸਾਰੇ ਹਿੱਸਿਆਂ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਹਜ਼ਾਰਾਂ ਕਿਲੋਮੀਟਰ ਪੈਦਲ ਯਾਤਰਾ ਤੈਅ ਕੀਤੀ ਹੈ ਸਾਡੇ ਲੀਡਰ ਰਾਹੁਲ ਕਾਂਧੀ ਨੇ ਭਗਵੰਤ ਮਾਨ ਨੂੰ ਮੈਂ ਕੁਛ ਨਾ ਚਾਹਣਾ ਤੁਹਾਡੇ ਮਾਧਿਅਮ ਰਹੀਂ ਉਹ ਕੋਈ ਇੱਕ ਕੰਮ ਦੱਸ ਦੇ ਵੀ ਮੈਂ ਲੋਕਾਂ ਦੀ ਖਾਤਰ ਚਾਹੇ ਉਹ ਕਿਸਾਨੀ ਖਾਤਰ ਹੋਵੇ ਚਾਹੇ ਨੌਜਵਾਨਾਂ ਦੀ ਖਾਤਰ ਹੋਣ ਕਿਸ ਤਰ੍ਹਾਂ ਦੇ ਹਾਲਾਤ ਪੰਜਾਬ ਦੇ ਹੋ ਕੇੜੇ ਨੇ ਕੋਈ ਕੰਮ ਦੱਸ ਦੇ ਭਗਵੰਤ ਮਾਨ ਜੀ ਵੀ ਮੈਂ ਲੋਕਾਂ ਦੀ ਲੜਾਈ ਖਾਤਰ ਆ ਕੰਮ ਕੀਤਾ ਮੇਰੀ ਬੇਨਤੀ ਹੈ ਤੁਹਾਡੇ ਮਾਧਿਅਮ ਰਹੀਂ ਭਗਵੰਤ ਮਾਨ ਜੀ ਸਾਡੇ ਲੀਡਰ ਨੂੰ ਨਿੰਦੋਂ ਤੋਂ ਪਹਿਲਾਂ ਆਪ ਦੀ ਪੀੜੀ ਥੱਲੇ ਸੋਟਾ ਫੇਰੋ ਜੀ ਸਾਡੇ ਸਤਕਾਰਯੋਗ ਲੀਡਰ ਸ਼੍ਰੀ ਰਾਹੁਲ ਗਾਂਧੀ ਜੀ ਦੇ ਖਿਲਾਫ ਜੋ ਭਗਵੰਤ ਮਾਨ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਅਤਰਾਜਯੋਗ ਟਿੱਪਣੀਆਂ ਕੀਤੀਆਂ ਗਈਆਂ ਜਿਹੜੀ ਗਲਤ ਸ਼ਬਦਾਵਲੀ ਵਰਤੀ ਗਈ ਉਹਦੇ ਪ੍ਰਤੀ ਪੂਰੇ ਹਿੰਦੁਸਤਾਨ ਚ ਰੋਸ ਇਸ ਕਰਕੇ ਸਾਡੀ ਸਾਰੀ ਆਲ ਇੰਡੀਆ ਕਾਂਗਰਸ ਕਮੇਟੀ ਵੱਲੋਂ ਇਹ ਇਸ ਕੱਲ ਦਾ ਰੋਸ ਮਾਇਆ ਗਿਆ ਗੁੱਸਾ ਪਾਇਆ ਗਿਆ ਉਹਦੇ ਅਸੀਂ ਉਹਦੀ ਨਿਖੇਧੀ ਕਰਦੇ ਆ ਤੇ ਨਾਲ ਦੀ ਨਾਲ ਹੀ ਸਾਨੂੰ ਪਾਰਟੀ ਵੱਲੋਂ ਪ੍ਰੋਗਰਾਮ ਬਣਿਆ ਹੈ ਤੇ ਰੋਸ ਪ੍ਰਦਰਸ਼ਨ ਜਿਹੜਾ ਕਿ ਮੁੱਖ ਮੰਤਰੀ ਹੋਗੇ ਜ਼ਿੰਮੇਵਾਰ ਉਹਦੇ ਤੇ ਬੈਠ ਕੇ ਇਹ ਜਿਹਾ ਆਪ ਹੁੰਦਰੀਏ ਗੱਲਾਂ ਕਰ ਰਹੀ ਹੈ ਉਸ ਸੰਬੰਧ ਵਿੱਚ ਕਾਂਗਰਸ ਪਾਰਟੀ ਵੱਲੋਂ ਰੋਸ ਪ੍ਰਦਰਸ਼ਨ ਹੈ ਕਿ ਉਹ ਰਾਹੁਲ ਜੀ ਬਾਰੇ ਬਹੁਤ ਮਾੜੀਆਂ ਟਿੱਪਣੀਆਂ ਕੀਤੀ ਹੈ ਕਦੇ ਵਿਧਾਨ ਸਭਾ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਬਾਰੇ ਊਲ ਜਲੂਲ ਗੱਲਾਂ ਕਰਨ ਲੱਗ ਪੈਂਦਾ ਮੈਂ ਸਮਝਦਾ ਵੀ ਇੱਕ ਮੁੱਖ ਮੰਤਰੀ ਦੇ ਅਹੁਦੇ ਤੇ ਹੋ ਕੇ ਇਹ ਜੀਆਂ ਹਰਕਤਾਂ ਕਰਨੀਆਂ ਇੱਕ ਸੀਐਮ ਨੂੰ ਸ਼ੋਭਦੀਆਂ ਨਹੀਂ